ਕੀ ਭਾਜੀ?
ਭਾਜੀ, ਅ, ਕੰ- ਕਮਰੇ ਦੇ ਅੰਦਰ ਬੈਠਾ ਹੋਇਆ ਸੀਗਾ ਮੈਂ, ਕਮਰੇ ਦੇ ਅੰਦਰ ਬੈਠਾ ਹੋਇਆ ਸੀਗਾ ਮੈਂ ਇੱਥੋਂ।
ਕੀ ਨਾਮ ਸਰ ਆਪਣਾ?
ਹਾਂਜੀ, ਸਹਿਜ ਹੈ ਭਾਜੀ।
ਕੀ ਨਾਮ ਸਰ ਆਪਣਾ?
ਕੀ ਹੋਇਆ ਸਹਿਜ ਜੀ, ਕੀ ਹੋਇਆ ਕੀ ਹੈ?
ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ, ਇਹ ਗਲੀ ਚੋਂ ਲੰਘਦੇ ਹੋਏ Kulhad Pizza ਬੋਲ ਕੇ ਗੰਦੀ ਟੌਂਚ ਮਾਰ ਕੇ ਗਏ ਨੇ। ਮੈਂ ਬਾਹਰ ਆ ਕੇ ਰੋਕਿਆ ਤੇ ਉਦੋਂ ਹੱਥੀ ਵੱਖੀ ਹੋਏ ਮੇਰੇ ਨਾਲ।
ਅੱਛਾ ਜੀ।
ਕਿੰਨੇ ਵੱਲੋਂ ਟੋਚ ਮਾਰੀ ਗਈ ਭਾਜੀ?
ਹਾਂਜੀ, ਆਹ ਐਕਟਿਵਾ ਤੇ ਇੱਕ ਇਹ ਸੀਗਾ ਮੁੰਡਾ ਹਰੀ ਸ਼ਰਟ ਵਾਲਾ ਤੇ ਦੂਜਾ ਹੋਰ ਸੀਗਾ ਭਾਜੀ।
ਕਿੰਨਾ ਵੱਲੋਂ ਸਰ ਟਾਂਚਬਾਜੀ ਕੀਤੀ ਗਈ ਹੈ?
ਨਹੀਂ, ਕੀ ਗੱਲ ਕੀ ਹੋਈ ਤੁਹਾਡੀ? ਕੋਈ ਪਹਿਲਾਂ ਵੀ ਗੱਲ ਹੋਈ ਉਹਨਾਂ ਨਾਲ?
ਭਾਜੀ, ਮੈਂ ਨਹੀਂ ਜਾਣਦਾ ਮੁੰਡਾ ਕੌਣ ਹੈ, ਮੈਂ ਕਦੇ ਫਸਟ ਟਾਈਮ ਵੇਖਿਆ ਇਹਨੂੰ।
ਅੱਛਾ, ਤੁਹਾਡੀ ਇਨਫੋਰਮੇਸ਼ਨ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਦਿੱਤੀ ਹੋਈ ਹੈ।
ਤੇ ਆਹ ਜਿਹੜੇ ਲੜਕੇ ਆ, ਕੌਣ ਹੈ ਜੀ ਜਿਹੜੇ ਤੁਹਾਡੇ ਨਾਲ ਬਹਿਸ ਕਰ ਰਹੇ ਸੀਗੇ?
ਭਾਜੀ, ਮੈਂ ਨਹੀਂ ਜਾਣਦਾ ਜੀ।
ਠੀਕ ਹੈ।
ਭਾਜੀ, ਕੋਈ ਨਾਮ ਨਹੀਂ ਪਤਾ ਇਹਨਾਂ ਦਾ ਬੰਦੇ?
ਭਾਜੀ, ਮੈਂ ਮੈਨੂੰ ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ।
ਨਹੀਂ, ਇੱਥੇ ਦੇ ਰਹਿਣ ਵਾਲੇ, ਤੁਹਾਡੇ ਮਹੱਲੇ ਦੇ ਰਹਿਣ ਵਾਲੇ?
ਭਾਜੀ, ਉਹ ਮੁੰਡਾ ਤੇ ਇੱਥੋਂ ਦਾ ਵਾ, ਦੂਜੇ ਦਾ ਮੈਨੂੰ ਪਤਾ ਨਹੀਂ ਹੈ।
ਗੱਲ ਨਹੀਂ ਇਦਾਂ ਦੀ ਹੈਗੀ।
ਨਹੀਂ, ਘਟਨਾ ਦੱਸੋ ਕੀ ਹੋਈ, ਜਿਹੜੇ ਐਲੀਗੇਸ਼ਨ ਲਗਾ ਰਹੇ ਕਿ ਗਲਤ ਬੋਲਿਆ ਜਾਂ ਕੁਝ ਵੀ।
ਬੱਚਾ ਇੱਕ ਛੋਟਾ ਭਰਾ ਆਪਣਾ।
ਅੱਛਾ ਜੀ, ਮਹੱਲੇ ਦਾ ਹੀ ਹੈ ਜੀ ਉਹ?
ਨਹੀਂ ਨਹੀਂ, ਇਸ ਮਹੱਲੇ ਦਾ ਨਹੀਂ, ਉਹਦਾ ਉਹਦਾ
ਸਰ, ਰੋਕ ਕੇ ਗੱਲ ਕਰ ਲਓ।
ਇੱਕ ਮਿੰਟ, ਇੱਕ ਮਿੰਟ, ਬੋਲ।
ਫਰੈਂਡ ਰਹਿੰਦਾ ਇਸ ਮਹੱਲੇ ਤੇ ਉਹ ਜਿੱਦਾਂ ਹੁਣ ਬੱਚਾ ਬੱਚ- ਉਹਨੂੰ ਛੱਡਣ ਆਇਆ, ਇਹਨਾਂ ਨੇ ਕਹਿਤਾ ਜੀ ਤੂੰ ਟੀਚਰ ਕੀਤੀ ਆ, ਪਰ ਉਹ ਉੱਨੀ ਸਾਲਾਂ ਦਾ ਬੱਚਾ ਕੋਈ ਐਡਾ ਹੈ ਨਹੀਂ ਖਾਸ, ਤੇ ਉਹਦੇ ਆਪਣਾ ਐਕਟਿਵਾ ਦੇ ਧੱਕਾ ਮਾਰਿਆ, ਗਲਮੇ ਫੜਿਆ, ਫਿਰ ਬੱਚਾ ਵੀ ਅੱਗੋਂ ਹੱਥੋਂ ਪਾਈ ਹੋ ਗਿਆ ਇਹਨਾਂ ਨਾਲ।
ਠੀਕ ਹੈ।
ਮਤਲਬ ਉਹਨੇ ਸਿਰਫ ਹਾਂ, ਇਹਨਾਂ ਨੇ ਫੜਿਆ, ਇਹਨਾਂ ਨੇ।
ਅੱਛਾ ਜੀ।
ਗਾਲ ਗੁਲ ਕੱਢੀ ਕੋਈ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ?
ਪਰ ਨਹੀਂ, ਦੇਖੋ ਬੱਚਾ ਚੰਗੇ ਪਰਿਵਾਰ ਤੋਂ ਆ, ਪਰ ਇਦਾਂ ਦੇ ਕੰਮ ਨਹੀਂ ਕਰਦਾ ਉਹ। ਠੀਕ ਅੱਛਾ ਹੈ, ਮਗਰ ਗਲਤ ਹੋਇਆ ਜੋ ਵੀ ਹੋਇਆ, ਆਪਾਂ ਇਹੀ ਕਹਾਂਗੇ।
ਨਹੀਂ, ਇਹ ਕਿੰਨੇ ਕੁ ਵਜੇ ਦੀ ਘਟਨਾ ਭਾਜੀ?
ਨਹੀਂ, ਪਰ ਭਾਜੀ, ਪਹੁੰਚ ਮਾਰੀ ਗਈ ਹੈ ਕੋਈ ਗੰਦੇ ਵਰਡ ਨੂੰ ਲੈ ਕੇ।
ਬ੍ਰਦਰ, ਉੱਨੀ ਸਾਲਾਂ ਦਾ ਬੱਚਾ ਹੈ, ਤੁਸੀਂ ਆਪੀ ਹਿਸਾਬ ਲਾ ਲਓ, ਤੁਹਾਡੀ ਵੀ ਉਮਰ ਹੈਗੀ ਆ ਕਿ ਉੱਨੀ ਸਾਲਾਂ ਦੇ ਬੱਚੇ ਕੋਈ ਇਦਾਂ ਦੇ ਕੰਮ ਕਰਦੇ
ਨਹੀਂ, ਘਟਨਾ ਕਿੰਨੇ ਕੁ ਵਜੇ ਦੀ ਆ?
ਸਰ, ਕਿੰਨੇ ਕੁ ਵਜੇ ਝਗੜਾ ਹੋਇਆ ਜਿਹੜਾ ਜਾਂ ਕੁਝ ਜੋ ਵੀ ਹੋਇਆ?
ਆ? ਪਤਾ ਨਹੀਂ ਬ੍ਰਦਰ, ਸਾਨੂੰ ਫੋਨ ਆਇਆ ਭਾ
ਨਹੀਂ, ਕੋਈ ਸੀਸੀਟੀਵੀ ਕੈਮਰੇ ਲੱਗੇ ਹੋਏ ਇੱਥੇ?
ਲੱਗੇ ਆ, ਉਹਨਾਂ ਕੋਲ ਫੁਟੇਜ ਨਹੀਂ ਨਿਕਲੀ। ਜੋ ਕਹਿ ਰਹੇ ਕਿ ਟੌਂਚ ਮਾਰੀ ਆ ਜਾਂ ਕੁਝ ਕੀਤਾ ਆ, ਉਹਨਾਂ ਕੋਲ ਫੁਟੇਜ ਨਹੀਂ
ਸਰ।
ਤੇ ਪੁਲਿਸ ਪੁਲਿਸ ਵੀ ਆਈ ਸੀ ਮੌਕੇ ਤੇ, ਉਹ ਤੁਹਾਡੇ ਵੱਲੋਂ ਬੁਲਾਈ ਗਈ ਜਾਂ ਉਹਨਾਂ ਵੱਲੋਂ?
ਨਿਕਲੀ। ਨਹੀਂ, ਉਹਨਾਂ ਵੱਲੋਂ ਬੁਲਾਈ ਨਹੀਂ।
ਅੱਛਾ, ਉਹਨਾਂ ਵੱਲੋਂ ਬੁਲਾਈ ਗਈ।
ਸਾਡੇ ਵੱਲੋਂ ਦੇਖੋ ਆਪਣਾ ਕੋਈ ਇਹਨਾਂ ਨਾਲ ਪਰਸਨਲ ਰੰਜਿਸ਼ ਨਹੀਂ ਹੈ ਵੀਰ, ਕੋਈ ਨਾ ਆਪਣੀ ਇਹਨਾਂ ਨਾਲ ਲੜਾਈ ਨਾ ਉਹਨਾਂ ਨਾਲ ਲੜਾਈ। ਸਿਰਫ ਆਪਾਂ ਦੇ ਇੱਕ ਵਿੱਚ ਆਏ ਆ ਕਿ ਗੱਲ ਨਾ ਵਧੇ ਬਸ।
ਚਲੋ ਮਹੱਲੇ ਲੜਾਈ ਆ ਨਾ, ਚਲੋ ਤੁਸੀਂ ਉਹਦੇ ਵਾਸਤੇ ਆਏ ਸੀ।
ਹਾਂਜੀ।